ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸੰਸਾਰ ਨੂੰ ਤਾਰਦਿਆਂ ਹੋਇਆਂ ਆਪਣੇ ਸਹੁਰੇ ਨਗਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਪਹੁੰਚਦੇ ਆ, ਤੇ ਅਜਿੱਤਾ ਰੰਧਾਵਾ ਸਤਿਗੁਰੂ ਮਹਾਰਾਜ ਜੀ ਦਾ ਬੜਾ ਹੀ ਪ੍ਰੇਮ ਕਰਨ ਵਾਲਾ ਗੁਰਸਿੱਖ ਹੈ, ਮਹਾਰਾਜ ਦੇ ਸਹੁਰੇ ਨਗਰ ਦਾ ਹੀ ਰਹਿਣ ਵਾਲਾ। ਤੇ ਜਦੋਂ ਸਤਿਗੁਰੂ ਜੀ ਨਗਰ ਦੇ ਬਾਹਰ-ਬਾਹਰ ਜਾ ਕੇ ਇੱਕ ਖੂਹ ਦੀ ਮੌਣ ਤੇ ਬੈਠੇ ਐ, ਤੇ ਇਹ ਚੱਲ ਕੇ ਆਉਂਦਾ ਤੇ ਸਤਿਗੁਰੂ ਮਹਾਰਾਜ ਜੀ ਨੂੰ ਮਿਲਦਾ। ਤੇ ਸਤਿਗੁਰੂ ਮਹਾਰਾਜ ਨੂੰ ਦੇਖ ਕਰਕੇ ਭਾਈ ਉੱਥੇ ਫਿਰ ਸਵਾਲ ਕਰਦਾ, ਕਹਿੰਦਾ, ਮਹਾਰਾਜ ਕਿਰਪਾ ਕਰੋ, ਸਾਡੇ ਤੇ ਵੀ ਮਿਹਰ ਕਰੋ, ਸਾਡੇ ਤੇ ਵੀ ਨਜ਼ਰ ਕਰੋ, ਸਾਨੂੰ ਵੀ ਕੋਈ ਉਪਦੇਸ਼ ਬਖਸ਼ਿਸ਼ ਕਰੋ। ਤੇ ਉਥਾਨਕਾ ਦੇ ਰੂਪ ਦੇ ਵਿੱਚ ਮਹਾਂਪੁਰਸ਼ ਇਹ ਦੱਸਦੇ ਆ, ਕਹਿੰਦੇ ਇਹ ਸ਼ਬਦ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਜਿੱਥੇ ਉਹਦੇ ਵਾਸਤੇ ਉਪਦੇਸ਼ ਕੀਤਾ, ਉੱਥੇ ਸਾਡੇ ਵਾਸਤੇ ਵੀ, ਕੁੱਲ ਲੋਕਾਈ ਦੇ ਵਾਸਤੇ ਵੀ ਸਤਿਗੁਰੂ ਮਹਾਰਾਜ ਇਸ ਸ਼ਬਦ ਦੇ ਦੁਆਰਾ ਸਾਨੂੰ ਇਹ ਸਮਝਾ ਰਹੇ ਹਨ ਭਾਈ। ਸ੍ਰੀ ਰਾਗ ਮਹੱਲਾ ਪਹਿਲਾ, ਸ੍ਰੀ ਰਾਗ ਦੇ ਅੰਦਰ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏਹ। ਤੇ ਮਹਾਰਾਜ ਕਹਿੰਦੇ ਭਾਈ ਜੇਕਰ ਕੋਈ ਉਹ ਪਤੀ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਨਾ, ਉਹਦੀ ਪ੍ਰਾਪਤੀ ਕਰਨਾ ਚਾਹੁੰਦਾ, ਜਾਂ ਵਾਹਿਗੁਰੂ, ਅੱਲਾ, ਭਗਵਾਨ ਕੁਛ ਵੀ ਤੁਸੀਂ ਕਹਿ ਲਓ, ਵੀ ਜਿਹਨੂੰ ਮਿਲਣ ਦੀ ਉਹ ਮਨ ਦੇ ਵਿੱਚ ਚਾਹ ਰੱਖਦਾ, ਤੇ ਫਿਰ ਭਾਈ ਸਮਾਂ ਗਵਾਓ ਨਾ, ਹੁਣੇ ਹੀ ਸਮਾਂ ਆ, ਆਹੀ ਵੇਲਾ ਆ। ਕਈ ਵਾਰ ਸੰਸਾਰ ਦੇ ਧੰਦਿਆਂ ਵਿੱਚ ਲੱਗੇ ਹੋਏ ਜਾਂ ਸੰਸਾਰ ਦੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਅਸੀਂ ਸੋਚਦੇ ਹਾਂ ਕਿ ਹਜੇ ਤਾਂ ਮੇਰੇ ਬਹੁਤ ਕੰਮ ਕਰਨ ਵਾਲੇ ਆ ਜੀ, ਹਜੇ ਬੱਚਾ ਆ, ਇਸ ਕਰਕੇ ਜਵਾਨ ਹੋ ਜਾਵੇ, ਜਵਾਨੀ ਵਿੱਚ ਹੁੰਦਾ ਜੀ ਕੰਮਕਾਰ ਹੋ ਜਾਵੇ, ਚਾਰ ਅੱਖਰ ਪੜ੍ਹ ਲਈਏ, ਫਿਰ ਹੁੰਦਾ ਜੀ ਗਾਂਹ ਬੱਚੇ ਪਾਲਣੇ ਆ, ਇਹਨਾਂ ਨੂੰ ਵਿਆਹੁਣਾ, ਇਹਨਾਂ ਨੂੰ ਪੜ੍ਹਾਉਣਾ। ਭਾਵ ਸਾਰੀ ਜ਼ਿੰਦਗੀ ਕੋਈ ਨਾ ਕੋਈ ਟਾਲ ਮਟੋਲਾ ਕਰਦਾ ਰਹਿੰਦਾ ਤੇ ਇਹ ਸੋਚਦਾ ਵੀ ਸ਼ਾਇਦ ਆਹ ਸਾਰੇ ਕੰਮ ਨਿਬੇੜ ਲਵਾਂ ਤੇ ਇਹਨਾਂ ਤੋਂ ਵਿਹਲਾ ਹੋ ਕੇ ਫਿਰ ਵਾਹਿਗੁਰੂ ਦਾ ਨਾਮ ਜਪਾਂਗਾ, ਫਿਰ ਉਸ ਪਾਸੇ ਵੱਲ ਚੱਲਾਂਗਾ। ਪਰ ਅਸਲ ਰੂਪ ਵਿੱਚ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਕੋਲ ਸਮਾਂ ਹੈ ਕਿੰਨਾ ਕੁ।
ਕਿ ਜਦੋਂ ਉਹਦਾ ਸੱਦਾ ਆ ਜਾਣਾ, ਇਹ ਸਾਰੇ ਧੰਦੇ ਵਿੱਚੇ ਛੱਡ ਕੇ ਜਾਣੇ ਪੈਣੇ ਆ। ਪਰ ਮਨੁੱਖ ਦਾ ਇਹ ਸੁਭਾਅ ਬਣ ਗਿਆ। ਉਹ ਸੋਚਦਾ ਵੀ ਬਾਕੀ ਮੇਰੇ ਕਾਰਜ ਬਹੁਤ ਜ਼ਰੂਰੀ ਕਰਨ ਵਾਲੇ, ਪਹਿਲਾਂ ਉਹ ਕਰ ਲਵਾਂ, ਇਹਨਾਂ ਤੋਂ ਵਿਹਲਾ ਹੋ ਕੇ ਫਿਰ ਵਾਹਿਗੁਰੂ ਦੇ ਨਾਮ ਸਿਮਰਨ ਵਾਲੇ ਪਾਸੇ ਵੱਲ ਤੁਰਾਂਗਾ। ਇੱਕ ਬਹੁਤ ਵੱਡਾ ਭੁਲੇਖਾ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਹੁਣ ਸਮਾਂ ਗਵਾ ਨਾ, ਇਹ ਨਾ ਸੋਚ ਵੀ ਕੱਲ੍ਹ ਨੂੰ ਕਰਾਂਗੇ, ਪਰਸੋਂ ਨੂੰ ਕਰਾਂਗੇ ਜਾਂ ਆਹ ਕੰਮ ਕਰ ਲਈਏ ਫਿਰ ਕਰਾਂਗੇ। ਸੁਣ ਮਨ ਮਿੱਤਰ ਪਿਆਰਿਆ, ਕਹਿੰਦੇ ਹੇ ਮੇਰਿਆ ਮਨਾ, ਹੇ ਮੇਰੇ ਮਿੱਤਰਾ, ਹੇ ਪਿਆਰਿਆ, ਇਹ ਸੁਣ ਲੈ ਗੱਲ ਧਿਆਨ ਦੇ ਨਾਲ। ਮਿਲ ਵੇਲਾ ਹੈ ਇਹੋ, ਕਹਿੰਦੇ ਮਿਲਣ ਵਾਲਾ ਵੇਲਾ ਹੁਣ ਇਹੀ ਆ, ਜਿਹੜਾ ਸਮਾਂ ਇਸ ਵਕਤ ਤੇਰੇ ਕੋਲ ਆ ਨਾ, ਜਿਹੜਾ ਸਵਾਸ ਚੱਲ ਰਿਹਾ, ਇਹੀ ਸਵਾਸ ਉਹ ਤੇਰੇ ਵਾਸਤੇ ਉਸ ਪ੍ਰਮਾਤਮਾ ਨੂੰ ਮਿਲਣ ਦਾ ਵੇਲਾ ਹੈ। ਹੋਰ ਕਿਸੇ ਚੰਗੇ ਸਮੇਂ ਦੀ ਉਡੀਕ ਨਾ ਕਰ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹੋ। ਤੇ ਕਹਿੰਦੇ ਜਿੰਨੀ ਦੇਰ ਤੱਕ ਇਹ ਸਵਾਸ ਚੱਲ ਰਹੇ ਆ ਤੇ ਜਵਾਨੀ ਦੀ ਰੁੱਤ ਹੈ, ਭਾਵ ਸਰੀਰ ਤੰਦਰੁਸਤ ਆ, ਨਵਾਂ ਨਰੋਆ ਆ, ਤਬ ਲਗ ਇਹ ਤਨ ਦੇਹੋ, ਓਨੀ ਦੇਰ ਤੱਕ ਹੀ ਆ। ਤੇ ਜਿੱਦਣ ਸਵਾਸ ਖਤਮ ਹੋ ਗਏ ਤਾਂ ਵੀ ਇਹ ਸਰੀਰ ਮਿੱਟੀ ਹੋ ਜਾਣਾ, ਤੇ ਜਿੱਦਣ ਭਾਈ ਜਵਾਨੀ ਜੋਬਨ ਜਾਂਦਾ ਰਿਹਾ ਉਦਣ ਵੀ ਇਹ ਤੇਰਾ ਸਰੀਰ ਤੇਰੇ ਕੰਮ ਨਹੀਂ ਆਉਣਾ। ਹੁਣ ਇਸ ਗੱਲ ਨੂੰ ਬਾਰੀਕੀ ਨਾਲ ਜੇਕਰ ਗੁਰੂ ਕੇ ਪਿਆਰਿਓ ਸਮਝੀਏ ਨਾ, ਜਵਾਨੀ ਦੀ ਉਮਰ ਜਿਹੜੀ ਹੈ ਇਹਨੂੰ ਕਿਉਂ ਵਿਸ਼ੇਸ਼ਤਾ ਦਿੱਤੀ ਗਈ ਹੈ? ਕਿਉਂਕਿ ਇਸ ਉਮਰ ਦੇ ਵਿੱਚ ਮਨੁੱਖ ਦਾ ਸਰੀਰ ਰਿਸ਼ਟ ਪੁਸ਼ਟ ਤੇ ਤੰਦਰੁਸਤ ਹੁੰਦਾ, ਮਾੜਾ ਚੰਗਾ ਭਾਰ ਵੀ ਚੁੱਕ ਸਕਦਾ, ਕਿਤੇ ਕੋਈ ਔਖਾ ਫਿੱਕਾ ਰਾਹ ਵੀ ਹੋਵੇ ਉੱਥੇ ਵੀ ਤੁਰ ਸਕਦਾ, ਤੇ ਆਪਣੀ ਜ਼ਿੰਦਗੀ ਦੇ ਵਿੱਚ ਸਰੀਰ ਦੇ ਅੰਦਰ ਸਭ ਤੋਂ ਵੱਧ ਜ਼ੋਰ, ਸਭ ਤੋਂ ਵੱਧ ਤਾਕਤ ਇਸੇ ਸਮੇਂ 'ਚ ਹੁੰਦੀ ਹੈ। ਬਚਪਨ ਦੇ ਵਿੱਚ ਸੁੱਧ ਨਹੀਂ ਹੁੰਦੀ ਤੇ ਬੁਢੇਪੇ ਵਿੱਚ ਜਾ ਕੇ ਇਹ ਸਰੀਰ ਜਿਹੜੀ ਹੈ ਇਹ ਸਾਥ ਨਹੀਂ ਦਿੰਦਾ। ਭਾਵ ਦੇਖਣਾ ਤੇ ਚਾਹੁੰਦਾ ਪਰ ਅੱਖਾਂ ਦੀ ਨਜ਼ਰ ਨੂੰ ਕਮਜ਼ੋਰ ਹੋ ਗਈ, ਸੁਣਨਾ ਤੇ ਚਾਹੁੰਦਾ ਪਰ ਕੰਨ ਸਾਥ ਨਹੀਂ ਦਿੰਦੇ, ਦੰਦ ਜਾਂਦੇ ਰਹੇ, ਮਨ ਅੰਦਰ ਚਾਹ ਹੈ ਪਰ ਲੱਤਾਂ ਗੋਡੇ ਜਵਾਬ ਦੇ ਗਏ, ਹੁਣ ਸੋਟੀ ਤੋਂ ਬਗੈਰ ਤੁਰਿਆ ਨਹੀਂ ਜਾਣਾ। ਸੋ ਕਹਿਣ ਤੋਂ ਮੇਰਾ ਭਾਵ ਮਹਾਰਾਜ ਕਹਿੰਦੇ ਭਾਈ ਜਿੰਨੀ ਦੇਰ ਤੱਕ ਸਵਾਸ ਆ ਨਾ, ਸਵਾਸ ਚੱਲਦੇ ਆ, ਤੇ ਖਾਸ ਤੌਰ ਤੇ ਜਦੋਂ ਜੋਬਨ ਦੀ ਰੁੱਤ ਹੈ, ਜਦੋਂ ਜਵਾਨੀ ਦਾ ਸਮਾਂ, 2-4 ਘੰਟੇ ਚੌਂਕੜਾ ਮਾਰ ਕੇ ਬਹਿਣਾ ਵੀ ਪਵੇ ਤੇ ਇਹ ਸਰੀਰ ਅੱਕਦਾ ਥੱਕਦਾ ਨਹੀਂ, ਕਿਉਂਕਿ ਉਸ ਵਕਤ ਸਰੀਰ ਰਿਸ਼ਟ ਪੁਸ਼ਟ ਤੇ ਚੜ੍ਹਦੀ ਉਮਰ 'ਚ ਆ। ਤੇ ਜੇ ਕਿਤੇ ਹੱਥਾਂ ਦੇ ਨਾਲ ਸੇਵਾ ਵੀ ਕਰਨੀ ਪਵੇ, ਕਿਤੇ ਲੱਕ ਬੰਨ੍ਹ ਕੇ ਗੁਰੂ ਮਹਾਰਾਜ ਦੇ ਦਰ ਤੇ ਸੇਵਾ ਵੀ ਕਰਨੀ ਪਵੇ, ਤੇ ਫਿਰ ਇਹ ਸਰੀਰ ਤੇਰਾ ਸਾਥ ਦਿੰਦਾ, ਕਿਉਂਕਿ ਹਜੇ ਨਵਾਂ ਨਰੋਆ ਹੁੰਦਾ। ਤੇ ਹੁਣ ਜਿਹੜਾ ਕੋਈ ਬਜ਼ੁਰਗ ਵਿਅਕਤੀ ਹੈ, ਭਾਵੇਂ ਉਹ ਗੁਰੂ ਘਰ ਜਾ ਕੇ ਝਾੜੂ ਦੇਣਾ ਚਾਹੁੰਦਾ, ਪਰ ਕਮਰ ਇਜਾਜ਼ਤ ਨਹੀਂ ਦਿੰਦੀ, ਝੁਕਿਆ ਨਹੀਂ ਜਾਂਦਾ, ਤੇ ਫਿਰ ਕਿਵੇਂ ਸੇਵਾ ਕਰੇਗਾ? ਝੂਰਦਾ ਤੇ ਹੈ ਪਰ ਸਰੀਰ ਸਾਥ ਨਹੀਂ ਦੇ ਰਿਹਾ।
ਇਸੇ ਤਰ੍ਹਾਂ ਚੌਂਕੜਾ ਮਾਰ ਕੇ ਬਹਿ ਕੇ ਸਿਮਰਨ ਕਰਨਾ ਚਾਹੁੰਦਾ, ਪਰ ਗੋਡੇ ਨਹੀਂ ਮੁੜਦੇ। ਕੰਧ ਨਾਲ ਢੋਹ ਲਾਈ ਤੋਂ ਬਗੈਰ ਸਰੀਰ ਟਿਕਦਾ ਨਹੀਂ, ਹੱਥ ਕੰਬਦੇ ਆ, ਪੈਰ ਕੰਬਦੇ ਆ, ਸਿਰ ਕੰਬੀ ਜਾਂਦਾ। ਹੁਣ ਇਹ ਕੋਈ ਸਾਡਾ ਦੋਸ਼ ਤੇ ਹੈ ਨਹੀਂ, ਪਰ ਉਮਰ ਦੇ ਨਾਲ ਸਰੀਰ ਨੇ ਢਲਣਾ, ਸਭ ਦਾ ਸਰੀਰ ਢਲੇਗਾ। ਤੇ ਮਹਾਰਾਜ ਕਹਿੰਦੇ ਭਾਈ ਫਿਰ ਜੇ ਵਾਹਿਗੁਰੂ ਪ੍ਰਮਾਤਮਾ ਨੂੰ ਮਿਲਣਾ ਚਾਹੁੰਦਾ ਤੇ ਸਭ ਤੋਂ ਉੱਤਮ ਸਮਾਂ ਹੈ ਹੁਣ, ਤੇ ਖਾਸ ਤੌਰ ਤੇ ਜਦੋਂ ਤੇਰਾ ਸਰੀਰ ਨਵਾਂ ਨਰੋਆ ਹੈ, ਉਸ ਵਕਤ ਉਸ ਪਰਮਾਤਮਾ ਦੇ ਸਿਮਰਨ 'ਚ ਬਹਿ, ਉਹਨੂੰ ਜਪ ਤੇ ਨਾਮ ਸਿਮਰਨ ਦੀ ਕਮਾਈ ਕਰਦਿਆਂ ਹੋਇਆਂ, ਵਾਹਿਗੁਰੂ ਦੇ ਦੱਸੇ ਰਸਤੇ ਤੇ ਚੱਲਦਿਆਂ ਹੋਇਆਂ, ਸੇਵਾ ਤੇ ਸਿਮਰਨ ਇਹ ਦੋਨੇ ਖੰਭ ਨਾਲ ਦੀ ਨਾਲ ਚੱਲਣਗੇ, ਫਿਰ ਉਡਾਰੀ ਵੱਜਣੀ ਹੈ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹੋ। ਜਿੰਨੀ ਦੇਰ ਤੱਕ ਸਵਾਸ ਹੈ, ਸਰੀਰ ਵਿੱਚ ਤਾਕਤ ਹੈ, ਉਨੀ ਦੇਰ ਤੱਕ ਹੀ ਗੱਲ ਬਣਨੀ ਹੈ। ਉਹਦੇ ਤੋਂ ਬਾਅਦ ਚਾਹ ਕੇ ਵੀ ਜਿਹੜਾ ਮਨੁੱਖ ਕਈ ਵਾਰ ਇਸ ਪਾਸੇ ਨੂੰ ਮੁੜਨਾ ਚਾਹੁੰਦਾ, ਪਰ ਫਿਰ ਸਮਾਂ ਨਹੀਂ ਸਾਥ ਦਿੰਦਾ, ਸਰੀਰ ਨਹੀਂ ਸਾਥ ਦਿੰਦਾ। ਬਿਨ ਗੁਣ ਕਾਮ ਨਾ ਆਵਈ ਢਹਿ ਢੇਰੀ ਤਨ ਖੇਹੋ। ਇਹ ਢੇਰੀ ਸਰੀਰ ਜਿਹੜਾ ਨਾ, ਬਿਨਾਂ ਗੁਣਾਂ ਤੋਂ ਕਿਸੇ ਕੰਮ ਨਹੀਂ ਆਉਣਾ, ਅੰਤ ਵੇਲੇ ਮਿੱਟੀ ਦੀ ਢੇਰੀ ਵਿੱਚ ਰਲ ਕੇ ਮਿੱਟੀ ਹੋ ਜਾਣਾ ਹੈ। ਜਦੋਂ ਦਰਗਾਹ 'ਚ ਲੇਖਾ ਕੀਤਾ ਜਾਣਾ, ਫਿਰ ਪਤਾ ਕਰਾਂਗੇ ਕਿ ਭਾਈ ਜਿੰਨਾ ਸਮਾਂ ਇਸ ਨੂੰ ਮਿਲਿਆ ਸੰਸਾਰ ਤੇ ਜਾਣ ਲਈ, ਉਸ ਸਮੇਂ ਦੇ ਅੰਦਰ ਸ਼ੁਭ ਗੁਣ ਕਿੰਨੇ ਕੁ ਇਕੱਠੇ ਕੀਤੇ। ਧਨ ਦੌਲਤ ਪੈਸਾ ਤੇ ਕਮਾਇਆ ਕਮਾਇਆ, ਬਹੁਤ ਕੁਝ ਹੋਰ ਵੀ ਕੀਤਾ, ਪਰ ਵਾਹਿਗੁਰੂ ਦੇ ਨਾਮ ਸਿਮਰਨ ਦੀ ਕਿੰਨੀ ਕਮਾਈ ਕੀਤੀ, ਸੇਵਾ ਕਿੰਨੀ ਕੀਤੀ, ਕਹਿੰਦੇ ਫਿਰ ਉਹ ਸ਼ੁਭ ਗੁਣ ਗਿਣੇ ਜਾਣਗੇ। ਬਾਕੀ ਤੇ ਕਾਰਜ ਜਿਹੜੇ ਤੂੰ ਕੀਤੇ ਆ ਸਰੀਰ ਦੀ ਪਾਲਣਾ ਲਈ, ਉਹ ਤੇ ਹੈ ਹੀ ਹੈ ਨੇ, ਪਰ ਵਾਹਿਗੁਰੂ ਨੇ ਇਸ ਆਤਮਾ ਰੂਪੀ ਅੰਸ਼ ਦੇ ਲਈ ਖੁਰਾਕ ਜਿਹੜੀ ਦਿੱਤੀ ਨਾਮ ਸਿਮਰਨ ਤੇ ਸੇਵਾ, ਭਾਈ ਉਹ ਕਿੰਨਾ ਕੁ ਇਕੱਠਾ ਕੀਤਾ। ਬਿਨ ਗੁਣ ਕਾਮ ਨਾ ਆਵਈ, ਫਿਰ ਬਗੈਰ ਗੁਣਾਂ ਤੋਂ ਕੋਈ ਉੱਥੇ ਮੁੱਲ ਨਹੀਂ ਪੈਣਾ, ਕਿਸੇ ਕੰਮ ਨਹੀਂ ਆਉਣਾ, ਸਰੀਰ ਤੇ ਇਸੇ ਸੰਸਾਰ ਤੇ ਛੱਡਣਾ ਪੈਣਾ। ਢਹਿ ਢੇਰੀ ਤਨ ਖੇਹੋ, ਤੇ ਸਰੀਰ ਢਹਿ ਗਿਆ, ਚਿਖਾ 'ਚ ਰੱਖ ਕੇ ਸਾੜ ਦਿੱਤਾ ਤੇ ਮਿੱਟੀ ਦੀ ਢੇਰੀ ਬਣ ਗਿਆ। ਸਾਰਾ ਜੀਵਨ ਇਸ ਸਰੀਰ ਦੁਆਲੇ ਲਾ ਦਿੱਤਾ ਤੇ ਅੰਤ ਵੇਲੇ ਇਹ ਸਰੀਰ ਸਾਥ ਛੱਡ ਗਿਆ। ਇਹ ਆਤਮਾ ਰੂਪੀ ਅੰਸ਼ ਫੇਰ ਵਾਹਿਗੁਰੂ ਦੀ ਦਰਗਾਹ 'ਚ ਇਕੱਲਾ ਗਿਆ। ਤੇ ਜਦੋਂ ਪੁੱਛਿਆ ਭਾਈ ਕੀ ਕਮਾ ਕੇ ਲਿਆਇਆ, ਕਹਿੰਦਾ ਜੀ ਸਾਰਾ ਜ਼ੋਰ ਤੇ ਸਰੀਰ ਦੁਆਲੇ ਹੀ ਲਾ ਦਿੱਤਾ, ਇਸ ਆਤਮਾ ਦੀ ਖੁਰਾਕ ਬਿਲਕੁਲ ਕੋਈ ਕਮਾਈ ਨਹੀਂ ਕੀਤੀ ਤੇ ਖਾਲੀ ਹੱਥੀਂ ਚਲਾ ਗਿਆ। ਮੇਰੇ ਮਨ ਲੈ ਲਾਹਾ ਘਰ ਜਾਏ। ਤੇ ਮਹਾਰਾਜ ਕਹਿੰਦੇ ਹੇ ਮੇਰਿਆ ਮਨਾ, ਹੁਣ ਕੋਸ਼ਿਸ਼ ਕਰ, ਜਦੋਂ ਘਰ ਨੂੰ ਜਾਣਾ ਤੇ ਲਾਹਾ ਖੱਟ ਕੇ ਜਾ, ਖਾਲੀ ਹੱਥ ਨਾ ਜਾ। ਹੁਣ ਘਰ ਚੋਂ ਸਵੇਰੇ ਆਪਾਂ ਕਿਸੇ ਕੰਮ ਤੇ ਨਿਕਲਦੇ ਹਾਂ, ਕਿਸੇ ਜੌਬ ਤੇ ਜਾਈਦਾ ਤੇ ਉਮੀਦ ਹੁੰਦੀ ਆ ਵੀ 8 ਘੰਟੇ, 10 ਘੰਟੇ, 12 ਘੰਟੇ ਅਸੀਂ ਕੋਈ ਕੰਮ ਕਰਨਾ ਤੇ ਉਸ ਕੰਮ ਦੇ ਬਦਲੇ ਅਸੀਂ ਕੁਝ ਕਮਾ ਕੇ ਲਿਜਾਣਾ, ਜਿਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਚੱਲਣਾ। ਤੇ ਘਰ ਪਰਿਵਾਰ ਦੇ ਮੈਂਬਰ ਬੈਠੇ ਉਡੀਕ ਰਹੇ ਵੀ ਸਵੇਰ ਦਾ ਗਿਆ ਤੇ ਅੱਜ ਸ਼ਾਮ ਨੂੰ ਕੀ ਕਮਾ ਕੇ ਲਿਆਇਆ। ਕੋਈ ਦਾਲ ਸੌਦਾ ਪੱਤਾ ਲੈ ਕੇ ਜਾਏਗਾ, ਕੋਈ ਬੱਚਿਆਂ ਲਈ ਕੱਪੜਾ ਲੱਤਾ ਲੈ ਕੇ ਜਾਏਗਾ, ਕੋਈ ਘਰ ਨੂੰ ਚਾਰ ਛਿੱਲੜ ਲੈ ਕੇ ਜਾਏਗਾ, ਜਿਹਦੇ ਨਾਲ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ। ਘਰੋਂ ਨਿਕਲਿਆ ਕੁਝ ਕਮਾਉਣ ਵਾਸਤੇ ਤੇ ਕਮਾਈ ਕਰਕੇ ਘਰ ਨੂੰ ਗਿਆ।
ਤੇ ਘਰ ਵਾਲੇ ਵੀ ਫਿਰ ਇੱਜ਼ਤ ਮਾਣ ਕਰਦੇ ਆ ਵੀ ਬੜੀ ਸਖਤ ਮਿਹਨਤ ਕਰਕੇ ਆਇਆ ਤੇ ਖੱਟ ਕਮਾ ਕੇ ਆਇਆ। ਤੇ ਜਿਹੜਾ ਭਾਈ ਖਾਲੀ ਹੱਥੀਂ ਚਲਾ ਜਾਵੇ, ਫਿਰ ਘਰ ਦੇ ਵੀ ਨਾਰਾਜ਼ ਹੋ ਜਾਂਦੇ, ਕਹਿੰਦੇ ਸਾਰਾ ਦਿਨ ਫਿਰ ਤੁਰ ਕੇ ਆ ਗਿਆ, ਕਮਾਇਆ ਕੀ, ਲਿਆਂਦਾ ਕੀ, ਸਮਾਂ ਘਰ ਦਾ ਹੀ ਉਜਾੜਾ ਕੀਤਾ ਵੀ ਘਰੋਂ ਲਿਜਾ ਕੇ ਤੇ ਬਾਹਰ ਖਾ ਪੀ ਕੇ ਢਿੱਡ ਤੇ ਹੱਥ ਫੇਰ ਕੇ ਆ ਗਿਆ, ਤੇ ਜਿਹੜੇ ਬਾਕੀ ਮਗਰ ਬੈਠੇ ਆ ਉਹਨਾਂ ਦੀ ਸੁੱਧ ਨਹੀਂ ਲਈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆਤਮਾ ਰੂਪੀ ਅੰਸ਼ ਜਦੋਂ ਸੰਸਾਰ ਤੇ ਆਉਂਦਾ ਨਾ, ਆਪਣਾ ਘਰ ਛੱਡ ਕੇ ਇਹ ਸਰੀਰ ਧਾਰਨ ਕਰਦਾ, ਤੇ ਅੰਤ ਵੇਲੇ ਜਦੋਂ ਸਮਾਂ ਭੋਗ ਕੇ ਵਾਹਿਗੁਰੂ ਦੀ ਦਰਗਾਹ 'ਚ ਜਾਣਾ, ਫਿਰ ਉੱਥੇ ਪੁੱਛਿਆ ਜਾਣਾ ਵੀ ਭਾਈ ਜੇ ਗਿਆ ਸੀ, ਤੈਨੂੰ ਭੇਜਿਆ ਸੀ ਤੇ ਕੀ ਕਮਾ ਕੇ ਲਿਆਇਆ। ਤੇ ਮਹਾਰਾਜ ਨੇ ਫਿਰ ਇੱਥੇ ਸਾਨੂੰ ਇਹ ਸੁਚੇਤ ਕੀਤਾ ਹੈ ਬਾਰ-ਬਾਰ, ਮੇਰੇ ਮਨ ਲੈ ਲਾਹਾ ਘਰ ਜਾਏ। ਕਹਿੰਦੇ ਹੇ ਮੇਰੇ ਮਨਾ, ਹੁਣ ਯਤਨ ਕਰ, ਜੇ ਆਇਆ ਤੇ ਲਾਹਾ ਖੱਟ ਲਾ ਤੇ ਘਰ ਨੂੰ ਖਾਲੀ ਨਾ ਮੁੜ। ਇਸ ਕਰਕੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਖੁਪੱਖੜੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਭਾਈ ਫਿਰ ਜੇ ਆਇਆ ਨਾ ਤੇ ਫਿਰ ਕੁਛ ਨਾ ਕੁਛ ਕਮਾ ਕੇ ਮੁੜੀਂ। ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਪਾਹੇ। ਕਹਿੰਦੇ ਭਾਈ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਸਲਾਹੁਣਾ ਕੀਤਾ, ਜਿਨ੍ਹਾਂ ਨੇ ਧਿਆਉਣਾ ਕੀਤਾ, ਜਪਣਾ ਕੀਤਾ ਹੈ, ਭਾਵ ਆਪਣੇ ਜੀਵਨ ਅੰਦਰ ਵਾਹਿਗੁਰੂ ਦੇ ਨਾਮ ਸਿਮਰਨ ਦੀ ਕਮਾਈ ਕੀਤੀ ਹੈ, ਹਉਮੈ ਨਿਵਰੀ ਪਾਹੇ। ਕਹਿੰਦੇ ਫਿਰ ਹਉਮੈ ਜਿਹੜੀ ਹੈ ਉਹ ਸਰੀਰ ਵਿੱਚੋਂ, ਮਨ ਵਿੱਚੋਂ ਨਿਵਰੀ ਭਾਵ ਨਿਵਰਤ ਹੋ ਗਈ, ਚਲੀ ਗਈ, ਛੱਡ ਗਈ ਖਹਿੜਾ, ਮੈਂ ਮੁੱਕ ਗਈ, ਤੂੰ ਤੂੰ ਯਾਦ ਆ ਗਿਆ। ਹੁਣ ਹਉਮੈ ਕਹਿੰਦੀ ਆ ਵੀ ਮੈਂ ਹੀ ਸਾਰਾ ਕੁਝ ਆ, ਜੇ ਮੇਰਾ ਸਰੀਰ ਅੱਜ ਤਕੜਾ ਤੇ ਕਹਿੰਦਾ ਭਾਈ ਕੋਈ ਘੁਲ ਕੇ ਦੇਖ ਲਓ, ਮੈਂ ਤੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦਾ। ਕਿਸੇ ਕੋਲ ਚਾਰ ਅੱਖਰ ਵਿੱਦਿਆ ਦੇ ਆ ਗਏ ਤੇ ਉਹ ਕਹਿੰਦਾ ਮੇਰੇ ਨਾਲ ਡਿਬੇਟ ਕਰ ਲਓ ਜੀ, ਮੇਰੇ ਨਾਲ ਬਹਿਸ ਕਰ ਲਓ ਜੀ, ਮੈਂ ਸਾਰਿਆਂ ਨੂੰ ਹਰਾ ਸਕਦਾ। ਕਿਸੇ ਨੂੰ ਕੋਈ ਸ਼ਸਤਰ ਚਲਾਉਣਾ ਆ ਗਿਆ, ਉਹ ਕਹਿੰਦਾ ਮੇਰੇ ਡੋਲਿਆਂ 'ਚ ਬੜਾ ਜ਼ੋਰ ਆ, ਆਓ ਮੇਰੇ ਨਾਲ ਤੁਸੀਂ ਲੜ ਕੇ ਦੇਖ ਲਓ, ਮੈਂ ਤੁਹਾਨੂੰ ਹਰਾ ਦਿਆਂਗਾ। ਪਰ ਇਹ ਭੁੱਲ ਗਿਆ ਵੀ ਸਰੀਰ ਵੀ ਉਹਦਾ ਦਿੱਤਾ, ਮੱਤ ਬੁੱਧ ਵੀ ਉਹਦੀ ਦਿੱਤੀ ਹੋਈ, ਤੇ ਜੇ ਚਾਰ ਅੱਖਰ ਗਿਆਨ ਦਿਮਾਗ ਦੇ ਵਿੱਚ ਵਸ ਗਏ ਆ ਤੇ ਇਹ ਬੁੱਧੀ ਵੀ ਉਹਦੀ ਦਿੱਤੀ ਹੋਈ ਹੈ। ਜੇ ਭਾਈ ਉਹ ਨਾ ਦਿੰਦਾ ਤੇ ਕਈ ਵਾਰ ਇੱਥੇ ਤੁਸੀਂ ਦੇਖਿਆ ਹੋਣਾ ਵੀ ਤਗੜੇ ਤਗੜੇ ਸਰੀਰਾਂ ਵਾਲੇ 25 25 30 30 ਸਾਲ ਦੀ ਉਮਰ ਹੋ ਗਈ, ਪਰ ਦਿਮਾਗ ਅਜੇ ਬੱਚਿਆਂ ਵਾਲੇ ਆ, ਕਿਉਂਕਿ ਉਹਨੇ ਸੁੱਧ ਨਹੀਂ ਦਿੱਤੀ। ਭਾਵ ਇਹ ਹਉਮੈ ਜਿਹੜੀ ਹੈ ਇਹ ਇਸ ਗੱਲ ਤੇ ਹੰਕਾਰ ਕਰਦੀ ਆ ਵੀ ਸਾਰਾ ਕੁਝ ਮੈਂ ਹੀ ਆ, ਮੇਰੇ ਤੋਂ ਬਗੈਰ ਕੁਝ ਨਹੀਂ। ਪਰ ਅਸਲ ਵਿੱਚ ਤੂੰ ਭਾਈ ਉਨੀ ਦੇਰ ਤੱਕ ਹੀ ਆ ਜਿੰਨੀ ਦੇਰ ਤੱਕ ਉਹਦੇ ਸਵਾਸਾਂ ਦੀ ਡੋਰੀ ਚੱਲ ਰਹੀ। ਜਿੱਦਣ ਉਹਨੇ ਸਵਾਸ ਰੋਕ ਦਿੱਤੇ, ਤੇਰੇ ਸਰੀਰ ਦਾ ਜਿਹੜਾ ਕਹਿ ਲਓ ਜ਼ੋਰ ਹੈ, ਤੇਰੀ ਸੁੰਦਰਤਾ ਹੈ, ਤੇਰਾ ਦਿਮਾਗ ਹੈ, ਸਾਰੇ ਦੇ ਸਾਰੇ ਇੱਕ ਸਕਿੰਟ 'ਚ ਢੇਰੀ ਹੋ ਜਾਣੇ, ਮਿੱਟੀ ਬਣ ਜਾਣੇ, ਕੋਈ ਮੁੱਲ ਨਹੀਂ ਪੈਣਾ। ਜਿੰਨੀ ਦੇਰ ਤੱਕ ਉਹਦਾ ਸਵਾਸ ਚੱਲ ਰਿਹਾ ਉਨੀ ਦੇਰ ਤੱਕ ਤੂੰ ਹੈ। ਉਹਨੇ ਸਵਾਸ ਲੈ ਲਿਆ ਤੇ ਤੂੰ ਨਹੀਂ। ਪਰ ਫੇਰ ਵੀ ਮਨੁੱਖ ਨੂੰ ਮੈਂ ਹੰਕਾਰ ਰਹਿੰਦਾ ਵੀ ਮੈਂ ਹੀ ਮੈਂ। ਤੇ ਮਹਾਰਾਜ ਕਹਿੰਦੇ ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਪਾਹੇ। ਕਹਿੰਦੇ ਫਿਰ ਜਿਹੜੇ ਗੁਰਮੁਖ ਆ ਨਾ, ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖ ਲਿਆ, ਗੁਰੂ ਦੇ ਸ਼ਬਦ ਨੂੰ ਜੀਵਨ ਵਿੱਚ ਢਾਲ ਲਿਆ ਤੇ ਕਮਾਈ ਕਰ ਲਈ, ਫਿਰ ਉਹਨਾਂ ਦੀ ਹਉਮੈ ਨਿਵਰ ਜਾਂਦੀ ਹੈ, ਮਿਟ ਜਾਂਦੀ, ਖਤਮ ਹੋ ਜਾਂਦੀ ਹੈ। ਫਿਰ ਇਹ ਗਿਆਨ ਹੋ ਜਾਂਦਾ, ਸੱਚੇ ਪਾਤਸ਼ਾਹ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਧ ਕੋ ਸੌਂਪਤੇ ਕਿਆ ਲਾਗੈ ਮੇਰਾ।
ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ। ਤੇ ਕਹਿੰਦੇ ਸੁਣ ਸੁਣ ਕੇ, ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ। ਕਹਿੰਦੇ ਭਾਈ ਬਿਨਾਂ ਬੁੱਝੇ ਤੋਂ, ਬਿਨਾਂ ਜਾਣੇ ਤੋਂ ਸੁਣ ਸੁਣ ਕੇ ਗੰਢਾਂ ਬੰਨ੍ਹ ਬੰਨ੍ਹ ਕੇ ਰੱਖ ਲਈਆਂ ਤੇ ਉਹ ਸਿਰਫ ਤੇ ਸਿਰਫ ਇੱਕ ਭਾਰ ਚੱਕਣ ਦੀ ਤਰ੍ਹਾਂ ਹੀ ਆ, ਜੇ ਉਹਨਾਂ ਨੂੰ ਅਮਲ 'ਚ ਨਹੀਂ ਲਿਆਂਦਾ, ਉਹਨਾਂ ਦਾ ਅਰਥ ਨਹੀਂ ਸਮਝਿਆ, ਉਹਨਾਂ ਦਾ ਮਤਲਬ ਨਹੀਂ ਸਮਝਿਆ। ਹੁਣ ਕੋਈ ਕਹਿੰਦਾ ਜੀ ਭਾਈ ਇੰਨਾ ਜਾਪ ਇਸ ਚੀਜ਼ ਦਾ ਕਰੋ ਤੇ ਘਰੇ ਬਹਿ ਕੇ ਉਹਦੇ ਤੇ ਜ਼ੋਰ ਲਾ ਲਿੱਤਾ। ਕੋਈ ਕਹਿੰਦਾ ਜੀ ਆ ਫਲਾਣਾ ਕੰਮ ਇਦਾਂ ਕਰੋ, ਨੰਗੇ ਪੈਰੀਂ ਚੱਲ ਕੇ ਜਾ ਕੇ ਪਾਣੀ ਦਾ ਗਲਾਸ ਇੱਥੇ ਸਵਾ ਮਹੀਨਾ ਪਾਓ, ਉੱਥੇ ਪਾ ਲਿਆ। ਕੋਈ ਕਹਿੰਦਾ ਜੀ ਆਹ ਮੰਤਰ ਲਿਖ ਕੇ ਦੇ ਦਿੰਨਾ ਜੀ, ਇਹਨੂੰ ਪੜ੍ਹਿਆ ਕਰੋ, ਇਹਦੇ ਨਾਲ ਤੁਹਾਡਾ ਕਾਰਜ ਹੋ ਜਾਣਾ। ਭਾਵ ਬੁੱਧੀ ਤੋਂ ਵਿਚਾਰ ਨਹੀਂ ਕੀਤੀ। ਜੇਕਰ ਕੋਈ ਸ਼ਬਦ ਮਿਲਿਆ ਤੇ ਉਸ ਸ਼ਬਦ ਦੀ ਖੋਜ ਨਹੀਂ ਕੀਤੀ ਵੀ ਇਹ ਸ਼ਬਦ ਹੈ ਕਿਹਦਾ, ਇਹ ਸ਼ਬਦ ਕਹਿ ਕੀ ਰਿਹਾ ਜਾਂ ਇਸ ਸ਼ਬਦ ਵਿੱਚ ਸਾਨੂੰ ਸਮਝਾਉਣਾ ਕੀ ਕੀਤਾ, ਫਿਰ ਸਿਰਫ ਰੱਟੇ ਲਾਏ ਆ। ਤੇ ਮਹਾਰਾਜ ਕਹਿੰਦੇ ਸੁਣ ਸੁਣ ਗੰਢਣ ਗੰਢੀਐ, ਸੁਣ ਲਿਆ ਤੇ ਉਹਦੀਆਂ ਗੰਢਾਂ ਬੰਨ੍ਹ ਕੇ ਸਿਰ ਤੇ ਚੱਕ ਲਈਆਂ। ਭਾਵ ਜਿਉ ਜੋ ਕਿਸੇ ਨੇ ਕਹਿਤਾ ਉਹਦੇ ਤੇ ਵਿਚਾਰ ਨਹੀਂ ਕੀਤੀ, ਉਹਨੂੰ ਵਿਚਾਰਿਆ ਨਹੀਂ, ਉਹਦਾ ਤੱਤ ਨਹੀਂ ਕੱਢਿਆ। ਕੇਵਲ ਤੇ ਕੇਵਲ ਜਿਵੇਂ ਪੰਡਾਂ ਬੰਨ੍ਹ ਕੇ ਗਧੇ ਦੇ ਉੱਤੇ ਭਾਰ ਲੱਦ ਦੇਈਦਾ, ਕਹਿੰਦੇ ਇਵੇਂ ਪੰਡਾਂ ਬੰਨ੍ਹ ਕੇ ਭਾਰ ਚੁੱਕਿਆ ਹੋਇਆ। ਹੁਣ ਮੈਨੂੰ ਖਿਮਾ ਕਰਿਓ, ਮੈਂ ਸ਼ਬਦ ਸਿੱਧੇ ਸਿੱਧੇ ਵਰਤ ਲੈਣਾ। ਸੱਚੇ ਪਾਤਸ਼ਾਹ ਕਹਿੰਦੇ ਭਾਈ ਗਿਆਨ ਲੈਣਾ, ਤੇ ਜੀ ਗਿਆਨ ਲੈਣਾ ਉਹਦੇ ਲਈ ਧਾਰਮਿਕ ਗ੍ਰੰਥ ਪੜ੍ਹਨੇ ਪੈਣਗੇ, ਪੁਸਤਕਾਂ ਪੜ੍ਹਨੀਆਂ ਪੈਣਗੀਆਂ ਤੇ ਉਹਨਾਂ ਨੂੰ ਵਿਚਾਰਨਾ ਪਵੇਗਾ ਤੇ ਫਿਰ ਆਪਣੀ ਤੁਲਨਾ ਕਰਨੀ ਪਏਗੀ ਕਿ ਮਹਾਰਾਜ ਮੈਂ ਕਿੱਥੇ ਕੁ ਖੜ੍ਹਾ, ਤੁਸੀਂ ਕੀ ਸਮਝਾਇਆ। ਤੇ ਜਦੋਂ ਉਹਨਾਂ ਦੋਨਾਂ ਚੀਜ਼ਾਂ ਦਾ ਨਿਰਣਾ ਹੋ ਜਾਏਗਾ ਫਿਰ ਤੁਸੀਂ ਗਿਆਨੀ ਕਹਾਓਗੇ ਕਿ ਹਾਂ, ਸੱਚੇ ਪਾਤਸ਼ਾਹ ਦੇ ਦਿੱਤੇ ਹੋਏ ਸ਼ਬਦ ਨੂੰ ਆਪਣੀ ਬੁੱਧੀ ਦੇ ਅਨੁਸਾਰ ਮੈਂ ਸਮਝਣ ਦਾ ਯਤਨ ਕੀਤਾ ਤੇ ਜਿਨ੍ਹਾਂ ਗੁਰਮੁਖਾਂ ਨੇ ਮਹਾਰਾਜ ਨੂੰ ਪਾਇਆ ਜਾਂ ਧਿਆਇਆ ਉਹਨਾਂ ਨੂੰ ਪੜ੍ਹ ਕੇ ਉਹਨਾਂ ਦੇ ਜੀਵਨ ਨੂੰ ਦੇਖ ਕੇ ਜਿਹੜੀਆਂ ਮੇਰੇ ਜੀਵਨ ਦੀਆਂ ਕਮੀਆਂ ਸੀ ਉਹ ਮੈਂ ਦੂਰ ਕੀਤੀਆਂ, ਇਸ ਕਰਕੇ ਮੇਰਾ ਜੀਵਨ ਨਿਰਮਲ ਹੋ ਗਿਆ। ਤੇ ਜੇਕਰ ਹੁਣ ਕੋਈ ਕਹੇ ਕਿ ਭਾਈ ਮੈਂ ਗੀਤਾ ਵੀ ਲੈ ਲਈ ਹੈ, ਕੁਰਾਨ ਵੀ ਲੈ ਲਿਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਲੈ ਲਏ ਆ, ਸਾਰੇ ਧਾਰਮਿਕ ਗ੍ਰੰਥਾਂ ਦੀ ਪੰਡ ਬੰਨ੍ਹ ਕੇ ਤੇ ਮੈਂ ਆਪਦੇ ਸਿਰ ਤੇ ਚੁੱਕ ਲਈ ਹੈ ਤੇ ਹੁਣ ਸਾਰੇ ਧਰਮਾਂ ਦਾ ਮੈਨੂੰ ਗਿਆਨ ਹੋ ਗਿਆ। ਤੇ ਸਿਆਣੇ ਪੁਰਸ਼ ਕਹਿਣਗੇ ਵੀ ਭਾਈ ਗਿਆਨ ਕਿਤਾਬਾਂ ਸਿਰ ਤੇ ਚੁੱਕਣ ਨਾਲ ਨਹੀਂ ਸੀ ਹੋਣਾ, ਉਹਨਾਂ ਨੂੰ ਪੜ੍ਹਨਾ ਪੈਣਾ ਸੀ, ਉਹਨਾਂ ਨੂੰ ਵਿਚਾਰਨਾ ਪੈਣਾ ਸੀ। ਇੱਥੋਂ ਤੱਕ ਵੀ ਭਾਈ ਮੈਂ ਮੂੰਹ ਜ਼ੁਬਾਨੀ ਯਾਦ ਕਰ ਲਈਆਂ, ਮੈਨੂੰ ਰੱਟਾ ਲੱਗ ਗਿਆ, ਜਿਹੜਾ ਮਰਜ਼ੀ ਸ਼ਬਦ ਜਿਹੜੇ ਮਰਜ਼ੀ ਪੇਜ ਤੋਂ ਪੰਨੇ ਤੋਂ ਮੈਨੂੰ ਪੁੱਛ ਲਓ ਮੈਂ ਦੱਸ ਦਿਆਂਗਾ। ਭਾਈ ਉਹ ਤੇ ਸਿਰਫ ਤੇ ਸਿਰਫ ਇੱਕ ਤੂੰ ਰੱਟਾ ਲਾ ਲਿਆ, ਪਰ ਉਹਨਾਂ ਦੇ ਅਰਥ ਨਹੀਂ ਨਾ ਸਮਝੇ। ਜਿਹੜਾ ਤੱਤ ਲੈਣਾ ਸੀ ਉਹ ਤੱਤ ਨਹੀਂ ਸਮਝਿਆ। ਉਹ ਫਿਰ ਇਸ ਪ੍ਰਕਾਰ ਹੋ ਜਾਂਦਾ ਕਿ ਭਾਈ ਪੰਡਾਂ ਬੰਨ੍ਹ ਕੇ ਗੰਢਾਂ ਬੰਨ੍ਹ ਕੇ ਸਿਰ ਤੇ ਚੁੱਕ ਲਈਆਂ, ਭਾਰ ਤੇ ਚੁੱਕਿਆ ਹੋਇਆ, ਪਰ ਉਹਦਾ ਅਰਥ ਬਿਲਕੁਲ ਨਹੀਂ ਸਮਝਿਆ। ਤੇ ਮਹਾਰਾਜ ਕਹਿੰਦੇ ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ।
ਕਹਿੰਦੇ ਲਿਖ ਕੇ ਪੜ੍ਹ ਕੇ ਜੇ ਬੁੱਝਿਆ ਨਹੀਂ ਨਾ ਤੇ ਫਿਰ ਭਾਰ ਹੀ ਹੈ। ਹੁਣ ਸ਼ਬਦ ਤੇ ਬਹੁਤ ਛੋਟੇ ਆ, ਪਰ ਸਤਿਗੁਰੂ ਮਹਾਰਾਜ ਨੇ ਬਹੁਤ ਵੱਡਾ ਉਪਦੇਸ਼ ਦਿੱਤਾ। ਇੱਥੇ ਇਹ ਨਹੀਂ ਕਿਹਾ ਵੀ ਲਿਖਣਾ ਨਹੀਂ, ਪੜ੍ਹਨਾ ਨਹੀਂ ਜਾਂ ਧਿਆਨ ਨਹੀਂ ਲੈਣਾ। ਮਹਾਰਾਜ ਕਹਿੰਦੇ ਭਾਈ ਜਿਹੜਾ ਮਰਜ਼ੀ ਧਾਰਮਿਕ ਗ੍ਰੰਥ ਪੜ੍ਹ, ਜੇ ਦੂਜਿਆਂ ਦੇ ਪੜ੍ਹੇਗਾ ਤੇ ਫਿਰ ਆਪਣੇ ਗੁਰੂ ਦੀ ਵਡਿਆਈ ਸਮਝੇਗਾ ਨਾ। ਜੇ ਪੜ੍ਹੇਗਾ ਇਹਨਾਂ ਤੇ ਤੈਨੂੰ ਪਤਾ ਕਿੱਦਾਂ ਲੱਗੂ ਵੀ ਮੇਰੇ ਗੁਰੂ ਤੇ ਉਹਨਾਂ ਦੇ ਵਿੱਚ ਅੰਤਰ ਕੀ ਹੈ। ਇਸ ਕਰਕੇ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਪੜ੍ਹਨ ਦੀ ਮਨਾਹੀ ਨਹੀਂ, ਦੁਨੀਆ ਦੇ ਅੰਦਰ ਚੰਗੇ ਮਹਾਂਪੁਰਸ਼ਾਂ ਦੇ ਜੀਵਨ ਨੂੰ ਪੜ੍ਹਨ ਦੀ ਮਨਾਹੀ ਨਹੀਂ, ਕਿਸੇ ਕੋਲ ਬਹਿ ਕੇ ਸਿੱਖਣ ਦੀ ਮਨਾਹੀ ਨਹੀਂ, ਪਰ ਉਸ ਸਾਰੇ ਗਿਆਨ ਨੂੰ ਮੁੱਖ ਰੱਖ ਕੇ ਫਿਰ ਆਪਣੇ ਗੁਰੂ ਦੇ ਦਿੱਤੇ ਗਿਆਨ ਦੇ ਸਾਹਮਣੇ ਰੱਖ ਕੇ ਤੋਲ ਕੇ ਜ਼ਰੂਰ ਵੇਖ ਕਿ ਮੇਰਾ ਗੁਰੂ ਕੀ ਕਹਿੰਦਾ ਤੇ ਭਾਈ ਬਾਕੀ ਸਾਨੂੰ ਕੀ ਦੱਸ ਰਹੇ ਆ। ਫਿਰ ਉਦੋਂ ਤੈਨੂੰ ਅੰਤਰ ਸਮਝ ਆਏਗਾ ਕਿ ਮੇਰਾ ਗੁਰੂ ਕੇਵਲ ਕਹਿਣ ਕਰਕੇ ਵੱਡਾ ਨਹੀਂ, ਇਸ ਕਰਕੇ ਵੱਡਾ ਕਿ ਮੇਰੇ ਗੁਰੂ ਨੇ ਰੱਤੀ ਮਾਤਰ ਵੀ ਜਿਹੜਾ ਕੋਈ ਸ਼ੰਕਾ ਰਹਿਣ ਨਹੀਂ ਦਿੱਤਾ। ਬਾਕੀ ਧਰਮ ਗ੍ਰੰਥ ਵੀ ਸਤਿਕਾਰਤ ਨੇ, ਸੰਤ ਮਹਾਂਪੁਰਸ਼ ਸਤਿਕਾਰਤ ਨੇ, ਪਰ ਮਹਾਰਾਜ ਕਹਿੰਦੇ ਭਾਈ ਕੋਈ ਐਸਾ ਰਸਤਾ ਲੈ ਕੇ ਬੈਠੇ ਹੋਏ ਆ ਜਿਹੜਾ ਔਂਕੜਾਂ ਨਾਲ ਭਰਿਆ ਹੋਇਆ, ਵਿੰਗਾ ਟੇਢਾ, ਕਿਤੇ ਦੀ ਕਿਤੇ ਚੱਲਦਾ, ਬੜਾ ਲੰਬਾ ਸਮਾਂ ਲਾਉਂਦਾ। ਮੈਂ ਤੈਨੂੰ ਸਿੱਧਾ ਜੀਟੀ ਰੋਡ ਦੇਣਾ, ਜਿੱਥੇ ਤੈਨੂੰ ਕੋਈ ਟੋਲ ਨਹੀਂ ਪੈਣਾ, ਜਿੱਥੇ ਤੈਨੂੰ ਕੋਈ ਅੜਿੱਕਾ ਨਹੀਂ ਪੈਣਾ, ਬਸ ਸਿੱਧੀ ਲਕੀਰ ਫੜ ਲੈ ਤੇ ਸਿੱਧਾ ਵਾਹਿਗੁਰੂ ਦੇ ਦਰ ਤੱਕ ਪਹੁੰਚ ਜਾ। ਹੁਣ ਮਹਾਰਾਜ ਨੇ ਤੇ ਸਾਨੂੰ ਸਿੱਧੇ ਅਕਾਲ ਪੁਰਖ ਦੇ ਪੁਜਾਰੀ ਬਣਾਤਾ ਨਾ। ਮਹਾਰਾਜ ਕਹਿੰਦੇ ਵਿੱਚ ਤੈਨੂੰ ਵਿਚੋਲੇ ਦੀ ਲੋੜ ਹੀ ਕੋਈ ਨਹੀਂ ਪੈਣੀ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਇਹ ਸਮਝਾ ਰਹੇ, ਕਹਿੰਦੇ ਭਾਈ ਸੁਣ ਸੁਣ ਕੇ, ਪੜ੍ਹ ਪੜ੍ਹ ਕੇ, ਲਿਖ ਕੇ ਜੇ ਬੁੱਝਿਆ ਨਹੀਂ ਨਾ ਤੇ ਸਿਰਫ ਭਾਰ ਹੀ ਇਕੱਠਾ ਕੀਤਾ। ਬੁੱਝਣਾ ਸਮਝਣਾ ਬੜਾ ਜ਼ਰੂਰੀ ਹੈ, ਲਿਖਣਾ ਪੜ੍ਹਨਾ ਤੇ ਜ਼ਰੂਰੀ ਹੈ ਹੀ ਹੈ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ, ਤ੍ਰਿਸ਼ਨਾ ਅਹਨਸ ਅਗਲੀ, ਹਉਮੈ ਰੋਗ ਵਿਕਾਰ। ਕਹਿੰਦੇ ਫਿਰ ਪਦਾਰਥਾਂ ਦੀ ਜਿਹੜੀ ਤ੍ਰਿਸ਼ਨਾ ਆ, ਤ੍ਰਿਸ਼ਨਾ ਅਹਨਸ ਅਗਲੀ, ਹਉਮੈ ਰੋਗ ਵਿਕਾਰ। ਤੇ ਕਹਿੰਦੇ ਭਾਈ ਫਿਰ ਜੇ ਤ੍ਰਿਸ਼ਨਾ ਜਿਹੜੀ ਹੈ ਨਾ, ਜਿਹੜੀ ਅੰਦਰ ਅੱਗ ਬਲ ਰਹੀ ਹੈ, ਫਿਰ ਇਹ ਵੱਧਦੀ ਜਾਂਦੀ ਆ, ਹੋਰ ਹੁੰਦੀ ਜਾਂਦੀ ਹੈ ਜੇ ਬੁੱਝਿਆ ਨਾ ਜਾਵੇ। ਭਾਵ ਮੈਂ ਹੋਰ ਲੈ ਲਾਂ, ਮੈਨੂੰ ਆਹ ਵੀ ਮਿਲ ਜਾਏ, ਮੇਰਾ ਹੋ ਜਾਏ, ਸਾਰਾ ਕੁਝ ਮੇਰੇ ਕੋਲ ਹੀ ਆ ਜਾਏ, ਫਲਾਣੇ ਦਾ ਵੀ ਮੈਨੂੰ ਮਿਲ ਜਾਏ, ਮੇਰੀ ਸੋਭਾ ਚਾਰੇ ਪਾਸੇ ਹੋਵੇ। ਤ੍ਰਿਸ਼ਨਾ ਅਹਨਸ ਅਗਲੀ, ਹਉਮੈ ਰੋਗ ਵਿਕਾਰ। ਤੇ ਅਗਲੀ ਤੋਂ ਅਗਲੀ, ਅਗਲੀ ਤੋਂ ਅਗਲੀ ਹੋਰ ਵੱਧਦੀ ਜਾਂਦੀ ਆ। ਤੇ ਜਿਹੜੇ ਹਉਮੈ ਦੇ ਰੋਗ ਆ ਤੇ ਵਿਕਾਰ ਆ, ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਕਦੋਂ? ਜਦੋਂ ਬੁੱਝਿਆ ਨਾ ਜਾਵੇ, ਕੇਵਲ ਗਿਆਨ ਹੀ ਇਕੱਠਾ ਕੀਤਾ ਜਾਵੇ। ਮੈਨੂੰ ਖਿਮਾ ਕਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਅੱਜ ਵੀ ਤੇ ਇਹੀ ਹੋ ਰਿਹਾ ਨਾ। ਜੇਕਰ ਕੋਈ ਵਿਦਵਾਨ ਚਾਰ ਗ੍ਰੰਥ ਪੜ੍ਹ ਲੈਂਦਾ ਤੇ ਉਹ ਕਹਿੰਦਾ ਮੈਂ ਸਿਆਣਾ ਆ, ਮੈਨੂੰ ਪਤਾ, ਬਾਕੀ ਸਾਰੀ ਦੁਨੀਆ ਕਮਲੀ ਬੈਠੀ ਹੈ। ਆਪਣੀ ਵਿੱਦਿਆ ਦਾ ਹੀ ਹੰਕਾਰ ਹੋ ਗਿਆ ਨਾ, ਆਪਣੇ ਗਿਆਨ ਦਾ ਹੀ ਹੰਕਾਰ ਹੋ ਗਿਆ। ਤੇ ਉਹਨੂੰ ਲੱਗਦਾ ਵੀ ਜੋ ਮੈਂ ਦੇਖ ਲਿਆ ਉਹੀ ਸੱਚ ਹੈ, ਬਾਕੀ ਕਿਸੇ ਨੂੰ ਪਤਾ ਹੀ ਕੱਖ ਨਹੀਂ। ਸਿਆਣਾ ਹੁੰਦਾ ਤੇ ਉਹ ਸੋਚਦਾ ਭਾਈ ਦੁਨੀਆ ਮੇਰੇ ਤੋਂ ਪਹਿਲਾਂ ਵੀ ਸੀ, ਜਿਨ੍ਹਾਂ ਨੇ ਇਹ ਗ੍ਰੰਥ ਲਿਖੇ ਆ, ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਉਹ ਵੀ ਤੇ ਮੇਰੇ ਤੋਂ ਪਹਿਲਾਂ ਹੋ ਕੇ ਗਏ ਆ, ਉਹ ਵੀ ਸਿਆਣੇ ਹੋਣਗੇ। ਪਰ ਅੱਜ ਇਹ ਮਹਿਸੂਸ ਹੋ ਰਿਹਾ ਵੀ ਮੇਰੇ ਤੋਂ ਵੱਡਾ ਕੋਈ ਨਹੀਂ।
ਤੇ ਇਸ ਕਰਕੇ ਤ੍ਰਿਸ਼ਨਾ ਅਹਨਸ ਅਗਲੀ, ਕਹਿੰਦੇ ਤ੍ਰਿਸ਼ਨਾ ਰੂਪੀ ਅੱਗ ਹੀ ਐਸੀ ਹੈ ਜਿਹੜੀ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਅੱਗੇ ਤੋਂ ਅੱਗੇ ਹੋਰ ਵੱਧਦੀ ਜਾਂਦੀ ਹੈ। ਹਉਮੈ ਰੋਗ ਵਿਕਾਰ, ਤੇ ਹਉਮੈ ਦੇ ਰੋਗ ਵੀ ਫਿਰ ਵੱਧਦੇ ਜਾਂਦੇ ਆ ਜੇਕਰ ਵਾਹਿਗੁਰੂ ਦੇ ਨਾਮ ਨੂੰ ਬੁੱਝਿਆ ਨਾ ਜਾਵੇ। ਉਹ ਬੇਪਰਵਾਹ ਅਤੋਲਵਾ ਗੁਰਮਤਿ ਕੀਮਤ ਸਾਰ। ਪਰ ਉਹ ਵਾਹਿਗੁਰੂ ਪ੍ਰਮਾਤਮਾ ਉਹ ਅਤੋਲ ਤੋਂ ਰਹਿਤ ਹੈ, ਉਹਦਾ ਤੋਲ ਨਹੀਂ ਕੀਤਾ ਜਾ ਸਕਦਾ, ਕਿਸੇ ਦੇ ਬਰਾਬਰ ਨਹੀਂ ਉਹਨੂੰ ਤੋਲਿਆ ਜਾ ਸਕਦਾ। ਗੁਰਮਤਿ ਕੀਮਤ ਸਾਰ, ਕਹਿੰਦੇ ਭਾਈ ਗੁਰਮਤੀਆਂ ਨੂੰ ਵਾਹਿਗੁਰੂ ਦੀ ਕੀਮਤ ਦਾ ਪਤਾ ਲੱਗਦਾ, ਜਿਨ੍ਹਾਂ ਨੇ ਗੁਰੂ ਦੇ ਦਿੱਤੇ ਹੋਏ ਸਿਧਾਂਤ ਦੀ ਪਾਲਣਾ ਕਰਕੇ ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਦੇ ਸਿਧਾਂਤ ਦੇ ਉੱਪਰ ਜਿਨ੍ਹਾਂ ਨੇ ਮਨ ਦ੍ਰਿੜ ਕਰ ਲਿਆ ਵੀ ਗੁਰੂ ਨੇ ਕਹਿਤੀ ਤੇ ਸਿੱਖ ਨੇ ਮੰਨ ਲਿਆ, ਫਿਰ ਉਹ ਗਿਣਤੀਆਂ ਮਿਣਤੀਆਂ ਨਹੀਂ ਕਰਦਾ ਕਿ ਨਹੀਂ ਜੀ ਇਦਾਂ ਨਹੀਂ ਇਦਾਂ ਕਰਨੀ ਚਾਹੀਦੀ ਆ, ਚਲੋ ਇੰਨਾ ਨਹੀਂ ਕਰਨਾ ਤੇ ਇੰਨਾ ਕਰ ਲਓ ਜੀ, ਆਹ ਨਹੀਂ ਪੜ੍ਹਨਾ ਤੇ ਆਹ ਪੜ੍ਹ ਲਓ ਜੀ, ਇੰਨਾ ਕੁ ਛੱਡ ਲਓ। ਭਾਵ ਆਪਣੀ ਮੱਤ ਦੇ ਅਨੁਸਾਰ ਫੈਸਲੇ ਨਹੀਂ ਕਰਦਾ। ਉਹ ਕਹਿੰਦਾ ਭਾਈ ਜੋ ਗੁਰੂ ਨੇ ਕਹਿਤਾ ਤੇ ਸਿੱਖ ਨੇ ਮੰਨ ਲਿਆ, ਬਸ ਗੱਲ ਨਿਬੜ ਗਈ। ਉਹ ਬੇਪਰਵਾਹ ਅਤੋਲਵਾ, ਉਹ ਬੇਪਰਵਾਹ ਆ, ਉਹਦੀ ਤੁਲਨਾ ਕਿਸੇ ਨਾਲ ਕੀਤੀ ਨਹੀਂ ਜਾ ਸਕਦੀ ਤੇ ਉਹਦੇ ਤੋਲ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਜਦੋਂ ਫਿਰ ਉਹਨੇ ਨਿਰਣਾ ਕਰਨਾ ਤੇ ਉਹਨੇ ਫਿਰ ਕੋਈ ਭਾਈ ਕਹਿ ਲਓ ਵੀ ਸਿਫਾਰਸ਼ ਨਹੀਂ ਮੰਨਣੀ। ਗੁਰਮਤਿ ਕੀਮਤ ਸਾਰ, ਤੇ ਗੁਰਮਤਿ ਦੇ ਧਾਰਨੀ ਗੁਰਸਿੱਖ ਹੀ ਉਹਦੀ ਕੀਮਤ ਸਾਰ, ਉਹਦਾ ਸਾਰ ਤੱਤ ਸਮਝ ਸਕਦੇ ਆ। ਜਿਨ੍ਹਾਂ ਨੇ ਗੁਰਮਤਿ ਦੇ ਧਾਰਨੀ ਨਹੀਂ ਹੋਏ, ਉਹਨਾਂ ਨੂੰ ਉਹਦੀ ਕੀਮਤ, ਉਹਦਾ ਤੱਤ, ਉਹਦਾ ਸਾਰ ਪ੍ਰਾਪਤ ਨਹੀਂ ਹੁੰਦਾ। ਲੱਖ ਸਿਆਣਪ ਜੇ ਕਰੀ ਲੱਖ ਸਿਉ ਪ੍ਰੀਤ ਮਿਲਾਪ। ਕਹਿੰਦੇ ਜਿੰਨੀਆਂ ਮਰਜ਼ੀ ਸਿਆਣਪਾਂ ਇਕੱਠੀਆਂ ਕਰ ਲੈ ਤੂੰ, ਜਿੰਨੇ ਮਰਜ਼ੀ ਬੰਦਿਆਂ ਨਾਲ ਮਿਲਾਪ ਕਰ ਲੈ ਜੀ, ਇੰਨੇ ਡਾਕਟਰ, ਇੰਨੇ ਪ੍ਰੋਫੈਸਰ, ਇੰਨੇ ਯੂਨੀਵਰਸਿਟੀਆਂ ਦੇ ਚਾਂਸਲਰ ਮੇਰੇ ਮਿੱਤਰ ਹੈ, ਭਾਈ ਫਲਾਣਾ ਬੰਦਾ ਉਹਨੇ 4 ਵੇਦ ਪੜ੍ਹੇ ਆ, ਉਹ ਵੀ ਮੇਰਾ ਫਰੈਂਡ ਆ ਜੀ, ਫਲਾਣਾ ਬੰਦਾ ਜੀ ਉਹਨੇ ਗੀਤਾ ਪੜ੍ਹੀ ਆ, ਉਹ ਵੀ ਮੇਰਾ ਫਰੈਂਡ ਆ। ਕਹਿੰਦੇ ਜਿੰਨੇ ਮਰਜ਼ੀ ਇਕੱਠੇ ਕਰੀ ਜਾ ਤੂੰ। ਲੱਖ ਸਿਆਣਪ ਜੇ ਕਰੀ ਲੱਖ ਸਿਉ ਪ੍ਰੀਤ ਮਿਲਾਪ। ਕਹਿੰਦੇ ਜਿਨ੍ਹਾਂ ਦੇ ਨਾਲ ਤੇਰਾ ਪ੍ਰੀਤ ਹੋਵੇ, ਤੇਰਾ ਪਿਆਰ ਹੋਵੇ, ਤੇਰੇ ਨਾਲ ਆਉਣ ਜਾਣੀ ਹੋਵੇ, ਬਹੁਤੀਆਂ ਸਿਆਣਪਾਂ ਵੀ ਤੇਰੀਆਂ ਇਕੱਠੀਆਂ ਕੀਤੀਆਂ ਹੋਣ, ਉਹ ਕਿਤੇ ਕੰਮ ਨਹੀਂ ਆਉਣੀਆਂ। ਬਿਨ ਸੰਗਤ ਸਾਧ ਨਾ ਧਰਾਪੀਆ, ਬਿਨ ਨਾਵੈ ਦੁੱਖ ਸੰਤਾਪ। ਕਹਿੰਦੇ ਫਿਰ ਸੱਚੇ ਗੁਰੂ ਦੀ ਸੰਗਤ ਤੋਂ ਬਗੈਰ ਬਿਨ ਸੰਗਤ ਸਾਧ ਨਾ ਧਰਾਪੀਆ। ਧਰਾਪਣਾ ਭਾਵ ਮਨ ਨੂੰ ਸੰਤੋਖ, ਮਨ ਨੂੰ ਸੰਤੁਸ਼ਟੀ ਆ ਜਾਣੀ, ਠਹਿਰਾਓ ਆ ਜਾਣਾ। ਕਹਿੰਦੇ ਸਾਧ ਸੰਗਤ ਜਿੱਥੇ ਸੱਚ ਦਾ ਸੰਗ ਆ, ਜਿੱਥੇ ਕੇਵਲ ਇੱਕ ਵਾਹਿਗੁਰੂ ਪਰਮਾਤਮਾ ਦੇ ਨਾਂ ਦੀ ਗੱਲ ਆ, ਬਾਕੀ ਗੱਲਾਂ ਨਹੀਂ ਗੀਆਂ। ਬਿਨ ਨਾਮੈ ਦੁੱਖ ਸੰਤਾਪ, ਕਹਿੰਦੇ ਫਿਰ ਨਾਮ ਤੋਂ ਬਗੈਰ ਦੁੱਖ ਤੇ ਸੰਤਾਪ ਹੀ ਇਕੱਠੇ ਕਰੇਗਾ। ਬਹੁਤੀਆਂ ਸਿਆਣਪਾਂ, ਬਹੁਤੇ ਮਿੱਤਰ ਕਿਤੇ ਪਹੁੰਚਾ ਨਹੀਂ ਸਕਣਗੇ ਤੈਨੂੰ। ਹਰ ਜਪ ਜੀਅਰੇ ਛੁੱਟੀਐ ਗੁਰਮੁਖ ਚੀਨੇ ਆਪ। ਤੇ ਕਹਿੰਦੇ ਭਾਈ ਹਰ ਜਪ ਜੀਅਰੇ ਛੁੱਟੀਐ। ਹੁਣ ਅਰਥ ਸਾਹਮਣੇ ਹੀ ਆ ਨਾ ਆਪਣੇ। ਉਸ ਹਰੀ ਪਰਮਾਤਮਾ ਜਿਹੜਾ ਸੁੱਕਿਆਂ ਨੂੰ ਵੀ ਹਰੇ ਕਰ ਦਿੰਦਾ, ਸੂਕੇ ਹਰੇ ਕੀਏ ਖਿਨ ਮਾਹੇ, ਜਿਹਦੇ ਕੋਲ ਤਾਕਤ ਆ ਸੁੱਕੇ ਹੋਏ ਮਨਾਂ ਨੂੰ ਹਰਾ ਕਰ ਦੇਣਾ, ਹਰਿਆਲੀ ਵਾਚਕ ਹੋਇਆ ਕਰਦੀ ਜਿਉਂਦੇ ਹੋਣ ਦਾ।
ਤੇ ਸੁੱਕਾ ਹੋਇਆ ਬੂਟਾ ਪੌਦਾ ਵਾਚਕ ਹੋਇਆ ਕਰਦਾ ਵੀ ਮਰ ਚੁੱਕਾ, ਇਹਦੇ ਅੰਦਰ ਜਾਨ ਹੈ ਨਹੀਂ। ਤੇ ਕਹਿੰਦੇ ਵਾਹਿਗੁਰੂ ਵੀ ਇਸ ਮਰ ਚੁੱਕੇ ਮਨ ਨੂੰ ਵੀ ਹਰਿਆ ਕਰ ਦਿੰਦਾ ਗੁਰੂ ਦੇ ਨਾਮ ਦੇ ਪਾਣੀ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ। ਕਹਿੰਦੇ ਹਰ ਜਪ ਜੀਅਰੇ ਛੁੱਟੀਐ, ਹੇ ਜੀਅਰੇ, ਹੇ ਮੇਰਿਆ ਮਨਾ, ਵਾਹਿਗੁਰੂ ਨੂੰ ਜਪਣ ਦੇ ਨਾਲ ਹੀ ਛੁਟਕਾਰਾ ਹੋਣਾ, ਉਦਾਂ ਕਿਤੇ ਛੁਟਕਾਰਾ ਨਹੀਂ ਹੈ। ਗੁਰਮੁਖ ਚੀਨੇ ਆਪ, ਤੇ ਗੁਰਮੁਖ ਆਪ ਆਪਣੇ ਆਪ ਨੂੰ ਇਹ ਸਮਝਾ ਕੇ ਤੇ ਵਾਹਿਗੁਰੂ ਦੀ ਭਗਤੀ ਦੇ ਵਿੱਚ ਬਹਿੰਦੇ ਆ, ਜੁੜਦੇ ਆ। ਤੇ ਜਿਨ੍ਹਾਂ ਨੇ ਭਾਈ ਜਾਣਨਾ ਕਰ ਲਿਆ, ਸਮਝਣਾ ਕਰ ਲਿਆ ਵਾਹਿਗੁਰੂ ਨੂੰ, ਤੇ ਉਹਨਾਂ ਦਾ ਦੁੱਖਾਂ ਤੋਂ ਛੁਟਕਾਰਾ ਹੋ ਗਿਆ, ਜਿਨ੍ਹਾਂ ਨੇ ਜਪਣਾ ਸ਼ੁਰੂ ਕਰ ਦਿੱਤਾ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਤੇ ਕਹਿੰਦੇ ਤਨ ਵੀ ਮਨ ਵੀ ਉਹ ਗੁਰੂ ਦੇ ਚਰਨਾਂ 'ਚ ਭੇਟਾ ਕਰ ਦਿੱਤਾ। ਹੁਣ ਤਨ ਤੇ ਮਨ ਭੇਟਾ ਕਿਵੇਂ ਕਰਨਾ? ਆਪਦੇ ਕੰਮ ਧੰਦੇ ਕਰਦਿਆਂ ਹੋਇਆਂ ਇਸ ਸਰੀਰ ਦੁਆਰਾ ਜਦੋਂ ਕਾਰਜ ਕਰਦੇ ਆ, ਉਦੋਂ ਇਹ ਗੱਲ ਯਾਦ ਰੱਖਣੀ ਆ ਵੀ ਮੈਂ ਕਿਸੇ ਦਾ ਹੱਕ ਤਾਂ ਨਹੀਂ ਮਾਰ ਕੇ ਖਾਂਦਾ, ਇਹਨਾਂ ਹੱਥਾਂ ਨਾਲ ਕਿਤੇ ਝੂਠੇ ਦਸਤਖਤ ਤਾਂ ਨਹੀਂ ਕੀਤੇ, ਕੋਈ ਝੂਠੀ ਗਵਾਹੀ ਤਾਂ ਨਹੀਂ ਦਿੱਤੀ, ਕੋਈ ਝੂਠੇ ਸਾਈਨ ਕਰਕੇ ਅੰਗੂਠਾ ਤਾਂ ਨਹੀਂ ਲਾਇਆ, ਜਾਂ ਕਿਸੇ ਗਰੀਬ ਦੇ ਹੱਕ ਦੇ ਪੈਸੇ ਖੋਹ ਕੇ ਆਪਣੇ ਖੀਸੇ 'ਚ ਤਾਂ ਨਹੀਂ ਪਾ ਲਏ। ਤੇ ਇਸ ਸਰੀਰ ਦੇ ਦੁਆਰਾ ਚੱਲਦਿਆਂ ਫਿਰਦਿਆਂ ਕਿਸੇ ਦੂਜੇ ਸਰੀਰ ਦਾ ਨੁਕਸਾਨ ਤਾਂ ਨਹੀਂ ਮੈਂ ਕਰ ਰਿਹਾ, ਕਿਸੇ ਦੂਜੇ ਸਰੀਰਾਂ ਤੇ ਮਾੜੀ ਅੱਖ ਰੱਖ ਕੇ ਉਹਨਾਂ ਨੂੰ ਮੈਲੇ ਤਾਂ ਨਹੀਂ ਕਰ ਰਿਹਾ। ਇਹ ਸਰੀਰ ਦੀ ਕਿਰਿਆ ਆ। ਤੇ ਮਨ ਦੀ ਕਿਰਿਆ ਵੀ ਮਨ ਦੇ ਅੰਦਰ ਕੋਈ ਮੈਲਾ ਵਿਚਾਰ ਨਾ ਆਵੇ। ਹੁਣ ਕਿਸੇ ਨੂੰ ਮਾਰਿਆ ਤਾਂ ਨਹੀਂ, ਪਰ ਇਹ ਸੋਚਦਾ ਵੀ ਜੇ ਕਿਤੇ ਇਹ ਮਰ ਜਾਏ ਤੇ ਮੇਰਾ ਕੰਮ ਬਹੁਤਾ ਸੂਤ ਆ ਜਾਏ। ਹੁਣ ਕਿਸੇ ਦੇ ਸਰੀਰ ਨੂੰ ਹੱਥ ਤੇ ਨਹੀਂ ਲਾਇਆ, ਪਰ ਅੱਖਾਂ ਦੁਆਰਾ ਦੇਖ ਕੇ ਮਨ 'ਚ ਵਿਚਾਰ ਬਣਾਈ ਵੀ ਜੇ ਕਿਤੇ ਇਹ ਮੇਰੇ ਕਾਬੂ ਆ ਜਾਏ ਤੇ ਮੈਂ ਇਹਦੀ ਇੱਜ਼ਤ ਪਤ ਮੈਲੀ ਕਰ ਦਿਆਂ। ਇਹ ਮਨ ਦੇ ਵਿਚਾਰ ਆ ਜਿਹੜੇ ਮਨ ਵਿੱਚ ਕੀਤੇ। ਕਹਿੰਦੇ ਤਨ ਮਨ ਗੁਰ ਪੈ ਵੇਚਿਆ, ਜਿਨ੍ਹਾਂ ਨੇ ਤਨ ਤੇ ਮਨ ਗੁਰੂ ਨੂੰ ਵੇਚ ਦਿੱਤਾ। ਮਹਾਰਾਜ ਮੇਰਾ ਸਰੀਰ ਵੀ ਤੇਰਾ ਤੇ ਮੇਰਾ ਮਨ ਵੀ ਤੇਰਾ, ਨਾ ਮੈਂ ਸਰੀਰ ਕਰਕੇ ਕੋਈ ਗੰਦਾ ਕੰਮ ਕਰਾਂ ਤੇ ਨਾ ਮੈਂ ਮਨ ਕਰਕੇ ਕੋਈ ਮਾੜਾ ਕੰਮ ਸੋਚਾਂ, ਆਪਦੇ ਮਨ 'ਚ ਮਾੜੀ ਵਿਚਾਰ ਲਿਆਵਾਂ। ਮਨ ਦੀਆ ਸਿਰ ਨਾਲ, ਕਹਿੰਦੇ ਇਹ ਮਨ ਸਿਰ ਦੇ ਨਾਲ, ਇਹ ਸਿਰ ਦੇ ਵਿੱਚ ਸਿਆਣਪ ਜਿਹੜੀ ਹੈ, ਬੁੱਧੀ ਜਿਹੜੀ ਹੈ, ਜਿਹਦੇ ਨਾਲ ਅਸੀਂ ਕਹਿੰਦੇ ਲੈ ਮੈਂ ਕਿਹੜਾ ਇਕੱਲਾ ਕਰਦਾ ਜੀ, ਬਾਕੀ ਵੀ ਤੇ ਸਾਰੇ ਕਰਦੇ ਆ। ਇਹ ਦਿਮਾਗ ਦੀ ਆ ਨਾ ਸਾਰੀ ਖੇਡ ਕਿ ਜਦੋਂ ਕੋਈ ਮਾੜਾ ਕੰਮ ਕਰਨ ਲੱਗੀਦਾ ਤੇ ਪਹਿਲਾਂ ਫੁਰਨਾ ਇਹ ਆਉਂਦਾ ਵੀ ਨਾ ਕਰੀਏ, ਫਿਰ ਦੂਜਾ ਥਾਟ ਇਹ ਆ ਜਾਂਦਾ ਲੈ ਮੈਂ ਇਕੱਲਾ ਕਰਦਾ, ਬਾਕੀ ਵੀ ਤਾਂ ਕਰਦੇ ਹੀ ਆ, ਮੈਂ ਤੇ ਥੋੜਾ ਕਰਦਾ, ਲੋਕੀ ਤਾਂ ਕਰੋੜਾਂ ਰੁਪਈਆ ਖਾ ਗਏ, ਮੈਂ ਤਾਂ ਦਸਾਂ ਵੀਹਾਂ ਦੀ ਹੇਰਾਫੇਰੀ ਕਰਨ ਲੱਗਾ। ਤੇ ਜੇ ਕਿਸੇ ਦਾ ਹੱਕ ਖਾ ਲਿਆ, ਲੈ ਲੋਕ ਤਾਂ ਕਤਲ ਕਰ ਦਿੰਦੇ ਜੀ ਇੱਥੇ, ਮੈਂ ਤੇ ਕਤਲ ਥੋੜਾ ਕਰਨ ਲੱਗਾ। ਭਾਵ ਮੇਰਾ ਪਾਪ ਛੋਟਾ ਤੇ ਲੋਕਾਂ ਦੇ ਪਾਪ ਵੱਡੇ। ਇਹ ਬੁੱਧੀ ਆ ਨਾ ਜਿਹੜੀ ਸਾਨੂੰ ਇਹ ਗੱਲਾਂ ਕਹਿੰਦੀ ਆ, ਕਿਉਂਕਿ ਮਨ ਦੇ ਅੰਦਰ ਦੋਵੇਂ ਵਿਚਾਰ ਚੱਲਣੇ, ਚੰਗੇ ਤੇ ਮਾੜੇ। ਕਹਿੰਦੇ ਫਿਰ ਸਿਰ ਦੀਆ ਨਾਲ, ਤੇ ਇਹ ਸਿਰ ਵੀ ਗੁਰੂ ਨੂੰ ਦੇਤਾ। ਮਹਾਰਾਜ ਮੇਰੀ ਸਿਆਣਪ ਮੇਰੀ ਬੁੱਧੀ ਨਹੀਂ, ਜੋ ਤੂੰ ਕਹੇਂਗਾ ਮੈਂ ਉਹ ਕਰਨਾ, ਜੋ ਮੇਰੇ ਮਨ 'ਚ ਫੁਰਨੇ ਉੱਠ ਰਹੇ ਮੈਂ ਉਹ ਨਹੀਂ ਮੰਨਣੇ। ਇਸ ਕਰਕੇ ਤਨ ਵੀ ਮਨ ਵੀ ਤੇ ਇਹ ਸਿਰ ਵੀ ਗੁਰੂ ਨੂੰ ਦੇਤਾ। ਗੁਰੂ ਨੂੰ ਦੇਣ ਤੋਂ ਭਾਵ ਦਿਮਾਗ ਦੇ ਵਿੱਚ ਵੀ ਉਹੀ ਗੱਲ ਆਵੇ, ਉਹੀ ਸੋਚਣਾ ਜੋ ਗੁਰੂ ਨੇ ਰਾਹ ਦਿੱਤਾ। ਮਨ ਦੇ ਵਿੱਚ ਵੀ ਫੁਰਨਾ ਕਿਸੇ ਲਈ ਮਾੜਾ ਨਹੀਂ ਲਿਆਉਣਾ ਤੇ ਤਨ ਕਰਕੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ।
ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ, ਤ੍ਰਿਭਵਨ ਖੋਜ ਢੰਢੋਲਿਆ, ਗੁਰਮੁਖ ਖੋਜ ਨਿਹਾਲ। ਕਹਿੰਦੇ ਤ੍ਰਿਭਵਨ, ਤਿੰਨਾਂ ਭਵਨਾਂ ਦੇ ਵਿੱਚ ਖੋਜ ਖੋਜ ਕੇ ਜਿਹਨੂੰ ਬਾਹਰ ਲੱਭਦਾ ਫਿਰਦਾ ਸੀ, ਭਾਲਦਾ ਫਿਰਦਾ ਸੀ, ਉਹ ਕਿਤਿਓਂ ਨਹੀਂ ਮਿਲਿਆ। ਗੁਰਮੁਖ ਖੋਜ ਨਿਹਾਲ। ਗੁਰਮੁਖਾਂ ਨੇ ਜਦੋਂ ਆਪਣੇ ਅੰਦਰ ਉਹਨੂੰ ਖੋਜਿਆ, ਜਦੋਂ ਉਹਦੀ ਪ੍ਰਾਪਤੀ ਹੋਈ ਤੇ ਫਿਰ ਨਿਹਾਲ ਹੋ ਗਏ, ਮਨ ਦੇ ਸੰਸੇ ਸਭ ਖਤਮ ਹੋ ਗਏ ਕਿ ਉਹ ਬਾਹਰ ਨਹੀਂ ਹੈ ਕਿਤੇ, ਮੇਰੇ ਅੰਦਰ ਹੀ ਹੈ। ਜੇ ਸੱਚ ਹੈ ਤੇ ਪ੍ਰਮਾਤਮਾ ਮੇਰੇ ਅੰਦਰ ਹੈ। ਹੁਣ ਕਈ ਵਾਰ ਇਹ ਗੁਰਮੁਖ ਸਵਾਲ ਕਰ ਦਿੰਦੇ, ਅੱਛਾ ਜੀ ਰੱਬ ਸਾਰਿਆਂ 'ਚ ਆ, ਫਿਰ ਜਿਹੜਾ ਚੋਰੀ ਕਰਦਾ ਉਹ 'ਚ ਵੀ ਰੱਬ ਬੈਠਾ, ਜਿਹੜਾ ਠੱਗੀ ਮਾਰਦਾ ਉਹਦੇ 'ਚ ਵੀ ਰੱਬ ਬੈਠਾ, ਜਿਹਨੇ ਕਿਸੇ ਦੀ ਭਾਈ ਇੱਜ਼ਤ ਪੱਤ ਲੁੱਟ ਲਈ ਉਹਦੇ 'ਚ ਰੱਬ ਬੈਠਾ। ਪਰਮਾਤਮਾ ਦਾ ਆਤਮਾ ਰੂਪੀ ਅੰਸ਼ ਸਾਰਿਆਂ 'ਚ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਪਰਮਾਤਮਾ ਦਾ ਵਾਸਾ ਉਹਦੇ ਵਿੱਚ ਹੈ ਭਾਈ ਜਿਹੜਾ ਸੱਚ ਦਾ ਪਹਿਰੇਦਾਰ। ਹੁਣ ਅਸੀਂ ਕਵਾਂਗੇ ਜੀ ਇਹ ਦੋ ਗੱਲਾਂ ਕਿਵੇਂ ਹੋ ਗਈਆਂ? ਆਤਮਾ ਰੂਪੀ ਅੰਸ਼ ਸਵਾਸ ਸਭ ਨੂੰ ਦਿੱਤੇ ਹੋਏ ਆ ਤੇ ਉਹਨਾਂ ਸਵਾਸਾਂ ਦੇ ਦੁਆਰਾ ਜਿਹੜਾ ਜਿਹੜਾ ਵੀ ਅਸੀਂ ਚੰਗਾ ਜਾਂ ਮੰਦਾ ਕਰਮ ਕਰਦੇ ਆ ਉਹਦਾ ਲੇਖਾ ਹੋਣਾ ਵੀ ਭਾਈ ਆਹ ਚੰਗਾ ਕੰਮ ਕੀਤਾ, ਆਹ ਮਾੜਾ ਕੰਮ ਕੀਤਾ, ਫਿਰ ਉਹਦੇ ਅਨੁਸਾਰ ਤੁਹਾਡਾ ਅਗਲਾ ਜਾਮਾ ਨਿਰਧਾਰਤ ਕੀਤਾ ਜਾਣਾ ਵੀ ਭਾਈ ਕਿੰਨੇ ਚੰਗੇ ਕੰਮ ਕਰਕੇ ਆਇਆ ਤੇ ਕਿੰਨੇ ਮੰਦੇ ਕੰਮ ਕਰਕੇ ਆਇਆ। ਤੇ ਪਰਮਾਤਮਾ ਦਾ ਵਾਸਾ ਕਹਿਣ ਤੋਂ ਮੇਰਾ ਅਰਥ ਇਹ ਹੈ ਕਿ ਜਿਨ੍ਹਾਂ ਨੇ ਹਿਰਦੇ 'ਚ ਸੱਚ ਧਾਰਨ ਕੀਤਾ ਹੋਇਆ, ਨਾ ਸਰੀਰ ਕਰਕੇ ਕਿਸੇ ਦਾ ਮਾੜਾ ਕਰਦੇ ਆ, ਨਾ ਮਨ ਦੇ ਵਿੱਚ ਮਾੜਾ ਸੋਚਦੇ ਆ। ਬੁੱਧੀ ਵੀ ਗੁਰੂ ਦੇ ਦਿੱਤੇ ਸਿਧਾਂਤ ਦੇ ਅਨੁਸਾਰ ਚੱਲਣ ਲਈ ਜਿਹੜੀ ਹੈ ਉਹਦੇ ਤੋਂ ਕੰਮ ਲੈਂਦੇ ਵੀ ਜੋ ਗੁਰੂ ਨੇ ਕਿਹਾ ਸੀ ਤੇ ਉਹ ਕਰਨਾ। ਫਿਰ ਉਹ ਇੱਕ ਜਿਉਂਦੀ ਜਾਗਦੀ ਮਿਸਾਲ ਬਣ ਜਾਂਦੇ ਆ ਵੀ ਵਾਹਿਗੁਰੂ ਇਹਨਾਂ ਦੇ ਸਰੀਰ 'ਚ ਵਸਿਆ ਹੋਇਆ, ਕਿਉਂਕਿ ਵਾਹਿਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ, ਵਾਹਿਗੁਰੂ ਕਿਸੇ ਲਈ ਮਾੜਾ ਨਹੀਂ ਸੋਚਦਾ ਤੇ ਵਾਹਿਗੁਰੂ ਜਿਹੜਾ ਉਹ ਕਿਸੇ ਦੀ ਰੋਟੀ ਨਹੀਂ ਖੋਹੰਦਾ। ਇਸ ਕਰਕੇ ਜਿਨ੍ਹਾਂ ਦੇ ਵਿੱਚ ਸੱਚ ਹੈ ਉਹਨਾਂ ਦੇ ਸਰੀਰ ਦੇ ਵਿੱਚ ਹੀ ਪਰਮਾਤਮਾ ਬੈਠਾ, ਤੇ ਜਦੋਂ ਸਰੀਰ 'ਚੋਂ ਸੱਚ ਗਿਆ ਤੇ ਮੰਨੋ ਕੇਵਲ ਸਵਾਸ ਰਹਿ ਗਏ ਤੇ ਸਾਡੇ ਕਰਮ ਰਹਿ ਗਏ, ਫਿਰ ਪਰਮਾਤਮਾ ਦਾ ਵਾਸਾ ਨਹੀਂ। ਇਸ ਕਰਕੇ ਕਹਿੰਦੇ ਭਾਈ ਫਿਰ ਜਿਨ੍ਹਾਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦੇ ਸੱਚ ਨੂੰ ਧਾਰਨ ਕੀਤਾ, ਉਹਨਾਂ ਦੇ ਅੰਦਰ ਹੀ ਵਾਹਿਗੁਰੂ ਦਾ ਵਾਸਾ ਹੋ ਗਿਆ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਸਤਿਗੁਰਾਂ ਨੇ ਗੁਰੂ ਕੀ ਗੁਰਬਾਣੀ ਸ਼ਬਦ ਦੇ ਦੁਆਰਾ ਉਸ ਅਕਾਲ ਪੁਰਖ ਪ੍ਰਮਾਤਮਾ ਨਾਲ ਮੇਲ ਕਰਾ ਦਿੱਤਾ, ਜੀਵਨ ਵਿੱਚ ਸੱਚ ਆ ਗਿਆ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਫਿਰ ਉਸ ਸੱਚੇ ਨਾਲ ਜੁੜ ਗਏ। ਜਦੋਂ ਜੀਵਨ 'ਚ ਸੱਚ ਆ ਗਿਆ ਤੇ ਜਿਉਂ ਜਲ ਮੈਂ ਜਲ ਜਦੋਂ ਮਿਲ ਜਾਂਦਾ ਤੇ ਉਸੇ ਤਰ੍ਹਾਂ ਫਿਰ ਪਾਣੀ ਤੋਂ ਪਾਣੀ ਵੱਖ ਨਹੀਂ ਕੀਤਾ ਜਾਂਦਾ। ਇਸੇ ਤਰ੍ਹਾਂ ਕਹਿੰਦੇ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਪਿਆਰੇ, ਰੱਬ ਦੇ ਪਿਆਰੇ, ਉਹ ਫਿਰ ਪ੍ਰਮਾਤਮਾ ਨਾਲ ਮਿਲ ਜਾਂਦੇ ਆ, ਫਿਰ ਸੱਚ ਹੀ ਸਰੂਪ ਹੋ ਜਾਂਦੇ ਆ। ਇਸ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਫਿਰ ਸਮਝਾ ਰਹੇ ਆ, ਕਹਿੰਦੇ ਭਾਈ ਉਸ ਵਾਹਿਗੁਰੂ ਸੱਚੇ ਪ੍ਰਮਾਤਮਾ ਦੇ ਨਾਲ ਜੁੜ ਕੇ ਆਪਣੇ ਜੀਵਨ ਵਿੱਚ ਵੀ ਸੱਚ ਲੈ ਆ ਤੇ ਵਾਹਿਗੁਰੂ ਪ੍ਰਮਾਤਮਾ ਕਿਰਪਾ ਕਰੇ ਤੇਰੇ ਜੀਵਨ ਦੇ ਸੰਸੇ ਤੇਰੇ ਤੋਂ ਛੁਟਕਾਰਾ ਪਾ ਜਾਣ ਤੇ ਜੀਵਨ ਦੇ ਅੰਦਰ ਸੁੱਖ ਤੇ ਸ਼ਾਂਤੀ ਦੀ ਤੈਨੂੰ ਪ੍ਰਾਪਤੀ ਹੋ ਜਾਵੇ। ਤੇ ਇਹ ਸਾਰਾ ਕੁਝ ਹੋਣਾ ਭਾਈ ਦੋ ਹੀ ਗੱਲਾਂ, ਸੇਵਾ ਤੇ ਸਿਮਰਨ। ਕਲਯੁਗ ਦੇ ਵਿੱਚ ਇਹੀ ਤੇਰਾ ਛੁਟਕਾਰਾ ਕਰਵਾ ਸਕਦੀਆਂ। ਆਓ ਸਤਿਗੁਰੂ ਮਹਾਰਾਜ ਦੀਆਂ ਆਖਰੀਆਂ ਸ਼ਬਦ ਦੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਾਂ। ਸ਼ਬਦ ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ, ਗੁਰੂ ਕੀ ਸੇਵਾ ਕਰਦਿਆਂ ਇੱਕ ਨਹੀਂ ਅਨੇਕ ਅਨੇਕ ਗਲਤੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਬਖਸ਼ਣ ਯੋਗ ਹੋ, ਗਲਤੀਆਂ ਭੁੱਲਾਂ ਨਾ ਚਿਤਾਰਨਾ, ਬਖਸ਼ ਲੈਣਾ ਜੀ। ਤ੍ਰਿਭਵਨ ਖੋਜ ਢੰਢੂਲਿਆ, ਗੁਰਮੁਖ ਖੋਜ ਨਿਹਾਲ, ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।